ਇਹ ਅੱਜ ਦਾ ਸ਼ਬਦ ਵੀ ਕਿਸਾਨਾਂ ਦੇ ਲਈ ਹੈ। ਜੋ ਕਿਸਾਨ ਵੀਰ ਦਿਨ ਰਾਤ ਮਿਹਨਤ ਕਰਦੇ ਨੇ, ਚਾਹੇ ਕੋਈ ਵੀ ਫਸਲ ਬੀਜਦੇ ਨੇ, ਚਾਹੇ ਝੋਨਾ ਬੀਜਦੇ ਨੇ, ਚਾਹੇ ਕਣਕ ਬੀਜਦੇ ਨੇ, ਚਾਹੇ ਸਬਜ਼ੀਆਂ ਬੀਜਦੇ ਨੇ, ਚਾਹੇ ਫੁੱਲਾਂ ਦੀ ਖੇਤੀ ਕਰਦੇ ਨੇ, ਚਾਹੇ ਫਲਾਂ ਦੀ ਖੇਤੀ ਕਰਦੇ ਨੇ, ਆਲ ਇੰਡੀਆ ਦੇ ਵਿੱਚ, ਆਲ ਵਰਲਡ ਦੇ ਵਿੱਚ ਜਿਤਨੇ ਵੀ ਕਿਸਾਨ ਮੌਜੂਦ ਨੇ, ਉਹਨਾਂ ਦੇ ਲਈ ਇਹ ਅੱਜ ਦਾ ਸ਼ਬਦ ਹੈ ਕਿ ਕਿਸਾਨੀ ਕਰਦਿਆਂ ਕਰਦਿਆਂ ਇਹ ਸ਼ਬਦ ਨਾਲ ਜੇਕਰ ਪੜ੍ਹਿਆ ਜਾਏ ਤੇ ਸਾਰੇ ਕਿਸਾਨਾਂ ਦੀ ਖੇਤੀ ਵਧੀਆ ਹੋਏਗੀ। ਕੋਈ ਵੀ ਕਿਸਾਨ ਕਿਸੇ ਵੀ ਪ੍ਰਕਾਰ ਦੀ ਜਿਹੜਾ ਵੀ ਖੇਤੀ ਕਰਦਾ, ਉਸ ਖੇਤੀ ਦੇ ਵਿੱਚ ਜੇਕਰ ਇਹ ਸ਼ਬਦ ਨਾਲੋਂ ਨਾਲ ਪੜ੍ਹ ਦਿੱਤਾ ਜਾਏ, ਫਸਲ ਬੀਜਣ ਤੋਂ ਲੈ ਕੇ ਫਸਲ ਵੱਢਣ ਤੱਕ, ਫਸਲ ਵੇਚਣ ਤੱਕ, ਮੰਡੀਆਂ ਦੇ ਵਿੱਚ ਉਦੋਂ ਤੱਕ ਇਹਦਾ ਜਾਪ ਰੱਖਿਆ ਜਾਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਇੱਕ ਨਵੇਂ ਮੌਸਮੇ ਬਹਾਰ ਦੇ ਵਿੱਚ ਨਵਾਂ ਅਸੀਂ ਸ਼ਬਦ ਤੁਹਾਡੇ ਲਈ ਲੈ ਕੇ ਆਏ ਹਾਂ, ਜੋ ਕਿ ਗੁਰਬਾਣੀ ਸ਼ਬਦਾਂ ਦੇ ਮਹਾਤਮ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੀ ਆਗਿਆ ਤੇ ਉਹਨਾਂ ਦੀ ਕਿਰਪਾ ਦੇ ਨਾਲ ਚੱਲ ਰਹੇ ਨੇ। ਕਲਗੀਧਰ ਮਹਾਰਾਜ ਨੇ ਅੱਜ ਫੇਰ ਕਿਰਪਾ ਕੀਤੀ ਹੈ। ਗੁਰਬਾਣੀ ਦੇ ਵਿੱਚ ਹਰ ਇੱਕ ਸ਼ਬਦ ਕੋਈ ਨਾ ਕੋਈ ਮਹਾਤਮ ਤੇ ਹਰ ਇੱਕ ਜ਼ਰਰੇ ਜ਼ਰਰੇ ਦੇ ਵਿੱਚ ਮੌਜੂਦ ਹਰ ਕਿਸੇ ਚੀਜ਼ ਦੇ ਨਾਲ ਸੰਬੰਧ ਰੱਖਦਾ ਹੈ। ਜਿੱਥੇ ਮਨੁੱਖ ਦਾ ਜਨਮ ਹੁੰਦਾ ਹੈ, ਮਨੁੱਖ ਦੇ ਜਨਮ ਤੋਂ ਲੈ ਕੇ ਉਹਦੇ ਜੀਵਨ ਬਤੀਤ ਕਰਨ ਦੇ ਤੱਕ, ਉਹਦੇ ਮਰਨ ਤੱਕ, ਜੀਵ ਕਿੱਦਾਂ ਪ੍ਰਗਟ ਹੁੰਦੇ ਹੈ, ਬੀਜ ਕਿਸ ਤਰ੍ਹਾਂ ਬੋਇਆ ਜਾਂਦਾ ਹੈ, ਬੀਜ ਕਿਸ ਤਰ੍ਹਾਂ ਪ੍ਰਫੁੱਲਤ ਹੁੰਦਾ ਹੈ, ਹਰਿਆ ਭਰਿਆ ਕਿਸਾਨੀ ਕਿਸ ਤਰ੍ਹਾਂ ਹੋ ਜਾਂਦੀ ਹੈ, ਸਾਰੀਆਂ ਚੀਜ਼ਾਂ, ਕਿਉਂਕਿ ਖੰਡ ਬ੍ਰਹਮੰਡ ਉਸ ਪਰਮੇਸ਼ਰ ਨੇ ਬਣਾਏ ਨੇ। ਤੇ ਗੁਰਬਾਣੀ ਜਿੱਥੇ ਸਾਨੂੰ ਰਾਹ ਦਿਖਾਉਂਦੀ ਹੈ, ਮਾਰਗਦਰਸ਼ਨ ਕਰਦੀ ਹੈ ਸਾਡਾ, ਉੱਥੇ ਹੀ ਸਾਨੂੰ ਸੰਸਾਰੀ ਵਸਤੂਆਂ ਦੇ ਵਿੱਚ ਰਹਿੰਦਿਆਂ ਹੋਇਆਂ ਉਸ ਪਰਮੇਸ਼ਰ ਦੀ ਯਾਦ ਵੀ ਕਰਾਉਂਦੀ ਹੈ। ਗੁਰਬਾਣੀ ਕਹਿੰਦੀ ਹੈ, ਦੁਨਿਆਵੀ ਚੀਜ਼ਾਂ ਦੇ ਵਿੱਚ ਰਹਿੰਦਿਆਂ ਰਹਿੰਦਿਆਂ ਉਸ ਪਰਮੇਸ਼ਰ ਨੂੰ ਵੀ ਯਾਦ ਕਰ। ਤੇ ਇਸ ਵਾਸਤੇ ਰਾਜ ਯੋਗ ਸਾਨੂੰ ਬਖਸ਼ਿਆ ਹੈ। ਰਾਜਾ ਹੁੰਦਾ ਹੋਇਆ ਤੂੰ ਯੋਗੀ ਵੀ ਬਣੇ, ਤੂੰ ਬ੍ਰਹਮ ਗਿਆਨੀ ਵੀ ਬਣੇ, ਤੇਰੇ ਕੋਲ ਗਿਆਨ ਵੀ ਹੋਵੇ। ਜਿੱਥੇ ਦੁਨਿਆਵੀ ਚੀਜ਼ਾਂ ਨੂੰ ਤੂੰ ਵਰਤਦਾ, ਉੱਥੇ ਹੀ ਦੁਨਿਆਵੀ ਆਨੰਦ ਲੈਂਦਿਆਂ ਹੋਇਆਂ ਉਸ ਪਰਮੇਸ਼ਰ ਦੀ ਯਾਦ ਦੇ ਵਿੱਚ ਵੀ ਜੁੜਿਆ ਰਹੇ। ਇਹ ਨਾ ਹੋਏ ਪੈਸੇ ਦੇ ਨਸ਼ੇ ਦੇ ਵਿੱਚ, ਪਾਵਰ ਦੇ ਨਸ਼ੇ ਦੇ ਵਿੱਚ ਤੂੰ ਭੁੱਲ ਜਾਏ ਕਿ ਜਿਸ ਪਰਮਾਤਮਾ ਨੇ ਤੇਰੀ ਹਸਤੀ ਨੂੰ ਬਣਾਇਆ, ਉਸ ਹਸਤੀ ਨੂੰ ਤੂੰ ਭੁੱਲ ਜਾਏ। ਇਹ ਤੂੰ ਕਦੀ ਵੀ ਨਾ ਕਰੀਂ। ਜੇ ਤੂੰ ਕਰੇਗਾ, ਤੇਰੀ ਹਸਤੀ ਨਿਸਤੋ ਨਾਬੂਦ ਕਰਕੇ ਰੱਖ ਦੇਗਾ ਉਹ ਪਰਮੇਸ਼ਰ। ਜਿਸ ਪਰਮਾਤਮਾ ਨੇ ਤੇਰੀ ਹਸਤੀ ਬਣਾਈ, ਤੇਰਾ ਰੁਤਬਾ ਬਣਾਇਆ, ਤੇਰਾ ਸੰਸਾਰ ਦੇ ਵਿੱਚ ਬੋਲਬਾਲਾ ਕੀਤਾ, ਚਾਰ ਬੰਦਿਆਂ ਦੇ ਵਿੱਚ ਤੇਰੀ ਇੱਜ਼ਤ ਕਰਾਈ ਹੈ, ਜੇ ਤੇਰੇ ਕੋਲ ਅੱਜ ਚਾਰ ਪੈਸੇ ਆ ਗਏ ਨੇ, ਜ਼ਮੀਨ ਜਾਇਦਾਦ ਆ ਗਈ ਹੈ, ਥਾਣੇ ਕਚਹਿਰੀਆਂ ਦੇ ਵਿੱਚ ਚੱਲਣ ਲੱਗ ਪਈ ਹੈ,
ਉਹਦੇ ਵਿੱਚ ਰਹਿੰਦਿਆਂ ਹੋਇਆਂ ਉਸ ਹਸਤੀਕਾਰ ਨੂੰ ਨਾ ਭੁੱਲ ਜਾਈ, ਨਹੀਂ ਤਾਂ ਉਹ ਤੇਰੀ ਹਸਤੀ ਨੂੰ ਖਤਮ ਕਰ ਦੇਗਾ। ਪਰ ਬੰਦਾ ਅਕਸਰ ਭੁੱਲ ਜਾਂਦਾ ਹੈ, ਪਾਵਰ ਦੇ ਨਸ਼ੇ ਦੇ ਵਿੱਚ, ਪੈਸੇ ਦੇ ਨਸ਼ੇ ਦੇ ਵਿੱਚ ਉਸ ਹਸਤੀਕਾਰ ਨੂੰ ਭੁਲਾ ਹੀ ਬਹਿੰਦਾ ਹੈ। ਤੇ ਇਸ ਵਾਸਤੇ ਉਸ ਹਸਤੀਕਾਰ ਨੂੰ ਯਾਦ ਕਰਨਾ ਚਾਹੀਦਾ ਜਿਹਨੇ ਸਾਨੂੰ ਹਰ ਇੱਕ ਪਦਾਰਥ ਦਿੱਤਾ ਦੁਨੀਆ ਦਾ, ਤੇ ਪਦਾਰਥਾਂ ਦੇ ਵਿੱਚ ਰਹਿੰਦਿਆਂ ਰਹਿੰਦਿਆਂ ਸਾਨੂੰ ਇਹ ਸਿਖਾਇਆ ਹੈ ਕਿ ਪਦਾਰਥਾਂ ਨੂੰ ਪ੍ਰਗਟ ਕਰਦਿਆਂ ਕਰਦਿਆਂ ਉਸ ਪਰਮੇਸ਼ਰ ਨੂੰ ਵੀ ਯਾਦ ਰੱਖ। ਜਦ ਤੂੰ ਪਦਾਰਥਾਂ ਨੂੰ ਪ੍ਰਗਟ ਕਰਦਿਆਂ ਕਰਦਿਆਂ, ਪਦਾਰਥਾਂ ਨੂੰ ਬੀਜਦਿਆਂ ਬੀਜਦਿਆਂ ਉਸ ਪਰਮੇਸ਼ਰ ਨੂੰ ਯਾਦ ਕਰੇਗਾ ਤੇ ਪਦਾਰਥ ਵੀ ਪ੍ਰਫੁੱਲਤ ਹੋਣਗੇ, ਤੇਰਾ ਮਨ ਵੀ ਪ੍ਰਫੁੱਲਤ ਹੋਏਗਾ। ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਇਸੇ ਹੀ ਦੁਨਿਆਵੀ ਚੀਜ਼ਾਂ ਨੂੰ ਮੱਦੇ ਨਜ਼ਰ ਰੱਖਦਿਆਂ ਹੋਇਆਂ ਕਿ ਮਨੁੱਖ ਦੁਨਿਆਵੀ ਵਸਤੂਆਂ ਨੂੰ ਵੀ ਪ੍ਰਗਟ ਕਰੇ ਤੇ ਪ੍ਰਗਟ ਕਰਦਿਆਂ ਕਰਦਿਆਂ ਆਪਣੇ ਮਨ ਦੀ ਹਾਲਾਤ ਤੇ ਮਨ ਦੇ ਬ੍ਰਹਮ ਗਿਆਨ ਨੂੰ ਵੀ ਪ੍ਰਗਟ ਕਰੇ, ਐਸੀ ਸਿੱਖਿਆ, ਐਸੇ ਸ਼ਬਦ ਦੇ ਦਿੱਤੇ ਨੇ। ਇਹ ਅੱਜ ਦਾ ਸ਼ਬਦ ਵੀ ਕਿਸਾਨਾਂ ਦੇ ਲਈ ਹੈ। ਜੋ ਕਿਸਾਨ ਵੀਰ ਦਿਨ ਰਾਤ ਮਿਹਨਤ ਕਰਦੇ ਨੇ, ਖੇਤਾਂ ਦੇ ਵਿੱਚ ਮਿੱਟੀ ਦੇ ਨਾਲ ਮਿੱਟੀ ਹੋਏ ਰਹਿੰਦੇ ਨੇ, ਅਕਸਰ ਅਸੀਂ ਦੇਖਦੇ ਹਾਂ, ਚਾਹੇ ਕੋਈ ਵੀ ਫਸਲ ਬੀਜਦੇ ਨੇ, ਚਾਹੇ ਝੋਨਾ ਬੀਜਦੇ ਨੇ, ਚਾਹੇ ਕਣਕ ਬੀਜਦੇ ਨੇ, ਚਾਹੇ ਸਬਜ਼ੀਆਂ ਬੀਜਦੇ ਨੇ, ਚਾਹੇ ਫੁੱਲਾਂ ਦੀ ਖੇਤੀ ਕਰਦੇ ਨੇ, ਚਾਹੇ ਫਲਾਂ ਦੀ ਖੇਤੀ ਕਰਦੇ ਨੇ, ਆਲ ਇੰਡੀਆ ਦੇ ਵਿੱਚ, ਆਲ ਵਰਲਡ ਦੇ ਵਿੱਚ ਜਿਤਨੇ ਵੀ ਕਿਸਾਨ ਮੌਜੂਦ ਨੇ, ਉਹਨਾਂ ਦੇ ਲਈ ਇਹ ਅੱਜ ਦਾ ਸ਼ਬਦ ਹੈ ਕਿ ਕਿਸਾਨੀ ਕਰਦਿਆਂ ਕਰਦਿਆਂ ਇਹ ਸ਼ਬਦ ਨਾਲ ਜੇਕਰ ਪੜ੍ਹਿਆ ਜਾਏ, ਤੁਹਾਡੀ ਕਿਸਾਨੀ ਵੀ ਉੱਚੇ ਦਰਜੇ ਦੀ ਹੋਏਗੀ। ਬੀਜ ਬੋਇਆ ਹੋਇਆ ਇਤਨਾ ਜ਼ਿਆਦਾ ਤੁਹਾਨੂੰ ਫਾਇਦਾ ਦੇਵੇਗਾ ਤੇ ਫਾਇਦੇ ਦੇ ਨਾਲ ਨਾਲ ਤੁਹਾਡੇ ਮਨ ਦੇ ਵਿੱਚ ਵੀ ਫਾਇਦਾ ਪ੍ਰਗਟ ਹੋਏਗਾ। ਇਹ ਐਸਾ ਸ਼ਬਦ ਹੈ ਕਿਸਾਨੀ ਨੂੰ ਉੱਪਰ ਚੁੱਕਣ ਦਾ। ਵੀ ਕਿਸਾਨ ਕਿਸੇ ਵੀ ਪ੍ਰਕਾਰ ਦੀ ਜਿਹੜਾ ਵੀ ਖੇਤੀ ਕਰਦਾ, ਉਸ ਖੇਤੀ ਦੇ ਵਿੱਚ ਜੇਕਰ ਇਹ ਸ਼ਬਦ ਨਾਲੋਂ ਨਾਲ ਪੜ੍ਹ ਦਿੱਤਾ ਜਾਏ, ਬੀਜਣ ਤੋਂ ਲੈ ਕੇ ਫਸਲ ਵੱਢਣ ਤੱਕ, ਫਸਲ ਵੇਚਣ ਤੱਕ ਮੰਡੀਆਂ ਦੇ ਵਿੱਚ, ਉਦੋਂ ਤੱਕ ਇਹਦਾ ਜਾਪ ਰੱਖਿਆ ਜਾਏ। ਬੀਜਣ ਤੋਂ ਲੈ ਕੇ ਫਸਲ ਵੱਢਣ ਤੱਕ, ਫਸਲ ਵੇਚਣ ਤੱਕ ਮੰਡੀਆਂ ਦੇ ਵਿੱਚ, ਉਦੋਂ ਤੱਕ ਇਹਦਾ ਜਾਪ ਰੱਖਿਆ ਜਾਏ। ਸੋਰਠ ਮਹੱਲਾ ਪਹਿਲਾ ਘਰ ਪਹਿਲਾ। ਮਨ ਹਾਲੀ ਕਿਰਸਾਣੀ ਕਰਨੀ, ਸਰਮ ਪਾਣੀ ਤਨ ਖੇਤ, ਨਾਮ ਬੀਜ ਸੰਤੋਖ ਸੁਹਾਗਾ, ਰਖ ਗਰੀਬੀ ਵੇਸ। ਇਹ ਸ਼ਬਦ ਬੀਜ ਦਾ ਜਦੋਂ ਬੋਣਾ ਉਦੋਂ ਇਹਦਾ ਜਾਪ ਕਰਨਾ, ਜਦੋਂ ਅਸੀਂ ਫਸਲ ਨੂੰ ਵੱਢਣਾ ਉਦੋਂ ਇਹਦਾ ਜਾਪ ਕਰਨਾ, ਜਦੋਂ ਅਸੀਂ ਫਸਲ ਨੂੰ ਵੇਚਣਾ ਉਦੋਂ ਤੱਕ ਇਹਦਾ ਜਾਪ ਕਰਨਾ। ਇਹ ਤਿੰਨੇ ਚੀਜ਼ਾਂ ਯਾਦ ਰੱਖ ਲਓ, ਬੀਜ ਬੋਣ ਤੱਕ, ਫਸਲ ਵੱਢਣ ਤੱਕ ਤੇ ਫਸਲ ਨੂੰ ਵੇਚਣ ਤੱਕ।
ਇਹ ਤਿੰਨੇ ਜਿਹੜੇ ਖੇਤੀ ਦੇ ਥੰਮ ਨੇ, ਪੜਾਅ ਨੇ, ਇਹਨਾਂ ਦੇ ਵਿੱਚ ਇਹ ਉਦੋਂ ਤੱਕ ਹੀ ਜਾਪ ਕਰਨਾ ਜਿੰਨਾ ਚਿਰ ਤੱਕ ਫਸਲ ਸਾਡੀ ਮੰਡੀਆਂ ਦੇ ਵਿੱਚ ਪਹੁੰਚ ਕੇ ਵਿਕ ਨਹੀਂ ਜਾਂਦੀ। ਇਹਦਾ ਜਾਪ ਕਰਦੇ ਜਾਣਾ ਹੈ। ਸੋਰਠ ਮਹੱਲਾ ਪਹਿਲਾ ਘਰ ਪਹਿਲਾ, ਮਨ ਹਾਲੀ ਕਿਰਸਾਣੀ ਕਰਨੀ, ਸਰਮ ਪਾਣੀ ਤਨ ਖੇਤ, ਨਾਮ ਬੀਜ ਸੰਤੋਖ ਸੁਹਾਗਾ, ਰਖ ਗਰੀਬੀ ਵੇਸ। ਇਹ ਜਦੋਂ ਅਸੀਂ ਸ਼ਬਦ ਪੜ੍ਹਦੇ ਜਾਵਾਂਗੇ, ਸਾਡੀ ਖੇਤੀ ਵੀ ਵੱਧਦੀ ਜਾਏਗੀ, ਸਾਡੇ ਮਨ ਦੇ ਵਿੱਚ ਗਿਆਨ ਵੀ ਵੱਧਦਾ ਜਾਏਗਾ ਤੇ ਪਰਮੇਸ਼ਰ ਦਾ ਨਾਮ ਪ੍ਰਗਟ ਹੁੰਦਿਆਂ ਹੁੰਦਿਆਂ ਬੀਜ ਵੀ ਗਹਿਰਾਈ ਤੱਕ ਜਾਂਦਾ ਜਾਏਗਾ ਤੇ ਨਾਮ ਦਾ ਬੀਜ ਵੀ ਗਹਿਰਾਈ ਤੱਕ ਜਾਂਦਾ ਜਾਏਗਾ ਸਾਡੇ ਹਿਰਦੇ ਦੇ ਅੰਦਰ ਅੰਦਰ। ਬੀਜ ਬੋਣ ਤੋਂ ਲੈ ਕੇ ਬੀਜ ਵੱਢਣ ਤੱਕ, ਬੀਜ ਮੰਡੀ ਦੇ ਵਿੱਚ ਵੇਚਣ ਤੱਕ, ਬੀਜ ਹੀ ਵੇਚਦੇ ਆ ਨਾ ਜਿਹੜੀ ਫਸਲ ਹੁੰਦੀ ਹੈ। ਇਹ ਤਿੰਨੇ ਜਿਹੜੇ ਪੜਾਅ ਨੇ ਖੇਤੀ ਦੇ, ਇਹ ਇਹਨਾਂ ਦੇ ਵਿੱਚ ਸ਼ਬਦ ਦਾ ਜਾਪ ਕਰਨਾ ਜਿਹੜੇ ਵੀ ਵੀਰ ਕਿਸਾਨੀ ਕਰਦੇ ਨੇ, ਚਾਹੇ ਕਿਸੇ ਵੀ ਧਰਮ ਦੇ ਨਾਲ ਸੰਬੰਧਿਤ ਨੇ, ਸਿੱਖ ਨੇ, ਹਿੰਦੂ ਨੇ, ਈਸਾਈ ਨੇ, ਮੁਸਲਮਾਨ ਨੇ, ਬੋਧੀ ਨੇ, ਜੈਨੀ ਨੇ, ਕਿਸੇ ਵੀ ਮਜ਼ਹਬ ਦੇ ਨਾਲ ਜਿਹੜਾ ਵੀ ਸੰਬੰਧ ਰੱਖਦਾ ਇਹ ਸ਼ਬਦ ਨੂੰ ਪੜ੍ਹ ਸਕਦਾ ਹੈ। ਲਗਾਤਾਰ ਇਸ ਦਾ ਜਾਪ ਕੀਤਾ ਜਾਏ ਜਿਤਨਾ ਵੀ ਤੁਸੀਂ ਕਰ ਸਕਦੇ ਹੋ ਕਿਸਾਨ ਵੀਰ, ਬੀਜ ਬੋਣ ਤੋਂ ਲੈ ਕੇ ਬੀਜ ਵੱਢਣ ਤੱਕ ਤੇ ਫਸਲ ਮੰਡੀ ਦੇ ਵਿੱਚ ਪਹੁੰਚਾਉਣ ਤੱਕ, ਜਿਤਨਾ ਚਿਰ ਤੱਕ ਫਸਲ ਵਿਕ ਨਹੀਂ ਜਾਂਦੀ, ਉਹਦਾ ਮੁੱਲ ਨਹੀਂ ਪੈ ਜਾਂਦਾ, ਇਹ ਸ਼ਬਦ ਦਾ ਅਭਿਆਸ ਰੱਖਣਾ। ਸੋਰਠ ਮਹੱਲਾ ਪਹਿਲਾ ਘਰ ਪਹਿਲਾ, ਮਨ ਹਾਲੀ ਕਿਰਸਾਣੀ ਕਰਨੀ, ਸਰਮ ਪਾਣੀ ਤਨ ਖੇਤ, ਨਾਮ ਬੀਜ ਸੰਤੋਖ ਸੁਹਾਗਾ, ਰੱਖ ਗਰੀਬੀ ਵੇਸ। ਇਹ ਗੱਲ ਆਲ ਵਰਲਡ ਤੱਕ ਪਹੁੰਚਾ ਦਿਓ ਤੇ ਜਿਤਨੇ ਵੀ ਕਿਸਾਨ ਨੇ ਆਲ ਵਰਲਡ ਦੇ ਵਿੱਚ ਖੇਤੀ ਕਰਦੇ, ਇਹ ਸ਼ਬਦ ਦਾ ਜਾਪ ਕਰੋ। ਮਨ ਹਾਲੀ, ਮਨ ਦੇ ਵਿੱਚ ਜਿੱਥੇ ਅਸੀਂ ਮਿੱਟੀ ਦੇ ਵਿੱਚ ਹਲ ਵਾਹੁੰਦੇ ਹਾਂ, ਮਨ ਹਾਲੀ ਕਿਰਸਾਣੀ ਕਰਨੀ, ਜਿੱਥੇ ਬਾਹਰ ਕਿਰਸਾਨੀ ਕਰਨੀ ਉੱਥੇ ਅੰਦਰ ਵੀ ਕਰਨੀ ਹੈ। ਗੁਰੂ ਨਾਨਕ ਇਸ ਤਰ੍ਹਾਂ ਕਹਿ ਰਹੇ ਨੇ। ਇਸ ਵਾਸਤੇ ਜਿੱਥੇ ਅਸੀਂ ਬਾਹਰ ਕਿਸਾਨੀ ਕਰਨੀ ਹੈ ਉੱਥੇ ਅੰਦਰ ਵੀ ਕਰਨੀ ਹੈ। ਮਨ ਹਾਲੀ ਕਿਰਸਾਣੀ ਕਰਨੀ, ਸਰਮ ਪਾਣੀ ਤਨ ਖੇਤ। ਸਰਮ ਤੋਂ ਭਾਵ ਮਿਹਨਤ। ਜੇ ਅਸੀਂ ਮਿਹਨਤ ਦੇ ਨਾਲ ਫਸਲ ਦੇ ਵਿੱਚ ਪਾਣੀ ਲਾਉਂਦੇ ਹਾਂ, ਉਸੇ ਤਰ੍ਹਾਂ ਹੀ ਮਨ ਦੇ ਵਿੱਚ ਅਸੀਂ ਨਾਮ ਦਾ ਪਾਣੀ ਲਾਉਣਾ ਹੈ। ਨਾਮ ਬੀਜ ਸੰਤੋਖ ਸੁਹਾਗਾ। ਪਾਣੀ ਲਾਉਣ ਤੋਂ ਬਾਅਦ ਨਾਮ ਦਾ ਬੀਜ ਬੋਣਾ ਤੇ ਉਹ ਬੀਜ ਕਿਸੇ ਵੀ ਪ੍ਰਕਾਰ ਦਾ ਬੀਜ ਤੁਸੀਂ ਜਿਹੜਾ ਮਿੱਟੀ 'ਚ ਬੋਂਦੇ ਹੋ, ਚਾਹੇ ਝੋਨੇ ਦਾ, ਕਣਕ ਦਾ, ਫਲਾਂ ਦਾ, ਫੁੱਲਾਂ ਦਾ, ਕਿਸੇ ਵੀ ਪ੍ਰਕਾਰ ਦੀ ਖੇਤੀ ਦਾ ਬੀਜ ਤੁਸੀਂ, ਕਿਸੇ ਪ੍ਰਕਾਰ ਦੀ ਫਸਲ ਦਾ ਬੀਜ ਤੁਸੀਂ ਬੋਂਦੇ ਹੋ, ਉਸੇ ਤਰ੍ਹਾਂ ਹੀ ਨਾਮ ਦਾ ਬੀਜ ਆਪਣੇ ਮਨ ਦੇ ਵਿੱਚ ਪਾਉਣਾ ਹੈ। ਨਾਮ ਬੀਜ ਸੰਤੋਖ ਸੁਹਾਗਾ, ਰੱਖ ਗਰੀਬੀ ਵੇਸ। ਹੁਣ ਕਿਸਾਨ ਕਹਿੰਦੇ ਛੇ ਮਹੀਨੇ ਤਕਰੀਬਨ ਸੰਤੋਖ ਰੱਖਦਾ ਕਿ ਫਸਲ ਹੋਏਗੀ, ਇਸੇ ਤਰ੍ਹਾਂ ਹੀ ਮਨ ਦੇ ਵਿੱਚ ਵੀ ਸੰਤੋਖ ਰੱਖਣਾ ਇਸ ਚੀਜ਼ ਦਾ ਕਿ ਮੈਂ ਨਾਮ ਦਾ ਬੀਜ ਬੋਇਆ ਤੇ ਪ੍ਰਫੁੱਲਤ ਜ਼ਰੂਰ ਹੋਏਗਾ, ਤੇ ਜਿਹੜਾ ਬੀਜ ਬੋਇਆ ਉਹਦੇ ਵਿੱਚ ਅੰਕੁਰ, ਉਹਦੇ ਵਿੱਚ ਫੁੱਲ ਬੂਟੇ ਜ਼ਰੂਰ ਲੱਗਦੇ ਨੇ। ਐਸੀ ਕੋਈ ਵੀ ਬੀਜ ਖਾਲੀ ਨਹੀਂ ਜਾਂਦਾ। ਤੇ ਇਸ ਵਾਸਤੇ ਸ਼ਬਦ ਦਾ ਤਕਰੀਬਨ ਜਾਪ ਕੀਤਾ ਜਾਏ। ਜਿਹੜੇ ਵੀ ਮੈਂ ਤਿੰਨ ਤੁਹਾਨੂੰ ਦੱਸੇ ਨੇ ਪੜਾਅ ਕਿਸਾਨੀ ਦੇ, ਤੇ ਫਸਲ ਬੀਜਣ ਤੋਂ ਲੈ ਕੇ ਬੀਜ ਬੀਜਣ ਤੋਂ ਲੈ ਕੇ ਬੀਜ ਵੱਢਣ ਤੱਕ ਤੇ ਮੰਡੀ ਦੇ ਵਿੱਚ ਪਹੁੰਚਾਉਣ ਤੱਕ, ਜਿਤਨਾ ਚਿਰ ਤੱਕ ਉਹਦਾ ਮੁੱਲ ਨਹੀਂ ਪੈ ਜਾਂਦਾ, ਇਹ ਸ਼ਬਦ ਦਾ ਅਭਿਆਸ ਰੱਖਿਆ ਜਾਏ। ਤੇ ਅੱਜ ਕਿਸਾਨ ਵੀਰਾਂ ਦੇ ਲਈ ਇਹ ਸ਼ਬਦ ਹੈ। ਤੇ ਜਿਤਨੇ ਵੀ ਮੈਨੂੰ ਸੁਣ ਰਹੇ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲਵੋ। ਤੇ ਆਪ ਜੀ ਦਾ ਬਹੁਤ ਬਹੁਤ ਸ਼ੁਕਰਾਨਾ, ਤੇ ਤੁਹਾਡੀ ਸਾਰਿਆਂ ਦੀਆਂ ਦੁਆਵਾਂ ਦੇ ਨਾਲ ਇਹ ਸ਼ਬਦ ਦਾ ਮਹਾਤਮ ਤੁਹਾਡੇ ਅੱਗੇ ਰੱਖਿਆ। ਇਤਨੀਆਂ ਵਿਚਾਰਾਂ ਪ੍ਰਵਾਨ ਕਰਨੀਆਂ, ਭੁੱਲਾਂ ਚੁੱਕਾਂ ਦੀ ਮੁਆਫੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।